9 ਦਿਨ ਦੇ ਨਵਰਾਤਰੇ ਮਨਾਉਣ ਤੋਂ ਬਾਅਦ ਹੁਣ ਲੋਕ ਬਿਲਕੁਲ ਆਪਣੇ ਆਪ ਤੋਂ ਫ੍ਰੀ ਹੋ ਗਏ ਸਨ, ਤਾਂ ਉਹਨਾਂ ਵੱਲੋਂ ਫਿਰ ਲਗਾਤਾਰ ਕਿਤੇ ਨਾ ਕਿਤੇ ਬਾਹਰ ਘੁੰਮਣ ਦੀ ਵਿਉਂਤਬੰਦੀ ਬਣਾਈ ਗਈ ਸੀ ਜਾਂ ਫਿਰ ਕੁਝ ਘਰ ਬੈਠੇ ਹੀ ਕੁਝ ਸਪੈਸ਼ਲ ਖਾਣ ਦੀ ਤਾਕ ਦੇ ਵਿੱਚ ਸਨ। ਤਾਂ ਅਜਿਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਲੜਕੀ ਲਗਾਤਾਰ ਰੋ ਰੋ ਕੇ ਆਪਣੀ ਹੱਡਬੀਤੀ ਦੱਸ ਰਹੀ ਹੈ। ਤਾਂ ਆਖਿਰਕਾਰ ਅਜਿਹਾ ਕੀ ਹੋ ਗਿਆ ਜਿਸ ਦੇ ਕਾਰਨ ਇਸ ਨੂੰ ਵੀਡੀਓ ਪਾਉਣੀ ਪਈ ਅਤੇ ਰੋ ਰੋ ਕੇ ਆਪਣੀ ਹੱਡਬੀਤੀ ਦੱਸਣੀ ਪਈ ਹੈ? ਤਾਂ ਤੁਹਾਨੂੰ ਦੱਸ ਦਈਏ, ਇਹ ਮਾਮਲਾ ਕਿਸੇ ਨਿੱਜੀ ਕੰਪਨੀ ਦਾ ਹੈ, ਜਿੱਥੇ ਕਿ ਉਸ ਲੜਕੀ ਵੱਲੋਂ Veg ਬਰਿਆਨੀ ਮੰਗਾਈ ਗਈ ਸੀ, ਕਿਉਂਕਿ ਨਵਰਾਤਰੇ ਖਤਮ ਹੋਣ ਤੋਂ ਬਾਅਦ ਹਰ ਇੱਕ ਵਿਅਕਤੀ ਦਾ ਮਨ ਕਰਦਾ ਹੈ ਕਿ ਉਹ ਹੁਣ ਬਾਹਰੋਂ ਮੰਗਾ ਕੇ ਖਾਣਾ ਖਾਵੇ ਜਾਂ ਫਿਰ ਕੋਈ ਹੋਰ ਸਵਾਦਿਸ਼ਟ ਚੀਜ਼ ਖਾਵੇ। ਤਾਂ ਇਸ ਲੜਕੀ ਵੱਲੋਂ ਵੀ ਉਸ ਤਰ੍ਹਾਂ ਹੀ Veg ਬਰਿਆਨੀ ਜਿਹੜੀ ਆ ਮੰਗਾਈ ਗਈ ਸੀ। ਤਾਂ ਜਦ ਉਸ ਨੇ Veg ਬਰਿਆਨੀ ਦਾ ਡੱਬਾ ਖੋਲ੍ਹਿਆ ਤੇ ਸਵਾਦ ਚੱਖਣ ਲਈ ਕਾਹਲੀ ਕਾਹਲੀ ਦੇ ਨਾਲ ਇੱਕ ਦੋ ਚਮਚੇ ਜਿਹੜੇ ਨੇ ਉਹ ਮੂੰਹ ਵਿੱਚ ਪਾ ਕੇ ਇਸ ਨੂੰ ਖਾਧਾ, ਤਾਂ ਜਦੋਂ ਅਗਲਾ ਚਮਚਾ ਇਸ Veg ਬਰਿਆਨੀ ਦੇ ਵਿੱਚ ਪਾਇਆ ਤਾਂ ਉਸ ਦੇ ਹੋਸ਼ ਹੀ ਉੱਡ ਜਾਂਦੇ ਨੇ ਅਤੇ ਜੋ ਮੂੰਹ ਦੇ ਵਿੱਚ ਉਸ ਦੇ ਖਾਣਾ ਹੁੰਦਾ ਹੈ ਤਾਂ ਉਹ ਵੀ ਲਗਾਤਾਰ ਥੁੱਕਣ ਲੱਗ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ Veg ਬਰਿਆਨੀ ਦੇ ਵਿੱਚ ਉਸ ਵੱਲੋਂ ਮਾਸ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ। ਤਾਂ ਉਸ ਨੇ ਨਾਮੀ ਕੰਪਨੀ ਦੇ ਉੱਤੇ ਦੋਸ਼ ਲਗਾਏ ਨੇ ਕਿ ਉਸ ਵੱਲੋਂ ਨਾਮੀ ਕੰਪਨੀ ਤੋਂ ਇਹ order Veg ਬਰਿਆਨੀ ਕੀਤੀ ਸੀ, ਜਿਸ ਦੇ ਵਿੱਚ ਇਹ ਨਾਨ ਵੈਜ ਦਾ ਟੁਕੜਾ ਆਇਆ ਹੈ। ਤੇ ਉਸ ਨੇ ਰੋ ਰੋ ਕੇ ਦੱਸਿਆ ਹੈ ਕਿ ਉਹ ਪਿਓਰ ਵੈਜੀਟੇਰੀਅਨ ਹੈ ਤੇ ਉਸਨੇ ਕਦੀ ਵੀ ਨਾਨ ਵੈਜ ਨਹੀਂ ਖਾਧਾ, ਪਰ ਜੋ ਫੂਡ ਉਸਨੇ Order ਕਰਕੇ ਮੰਗਵਾਇਆ ਸੀ ਤਾਂ ਉਸ ਦੇ ਵਿੱਚੋਂ ਲਗਾਤਾਰ ਜਿਹੜਾ ਆ ਉਹ ਮਾਸ ਦਾ ਟੁਕੜਾ ਮਿਲਿਆ। ਤਾਂ ਉਸਨੇ ਕਿਹਾ ਕਿ ਸਾਡੇ ਇਸ ਨਵਰਾਤਰੇ ਰੱਖਿਆਂ ਦਾ ਕੀ ਫਾਇਦਾ, ਅੱਜ ਤੱਕ ਅਸੀਂ ਕਦੀ ਵੀ ਨਾਨ ਵੈਜ ਨਹੀਂ ਖਾਧਾ। ਇਹ ਕਿਤੇ ਨਾ ਕਿਤੇ ਇਹ ਸੋਚੀ ਸਮਝੀ ਸਾਜ਼ਿਸ਼ ਹੈ। ਜਦੋਂ ਫਿਰ ਉਸ ਹੀ ਕੰਪਨੀ ਨੂੰ ਫੋਨ ਲਗਾਇਆ ਗਿਆ ਤਾਂ ਉਸਨੇ ਕਿਹਾ ਕਿ ਉਸ ਕੰਪਨੀ ਦਾ ਰੈਸਟੋਰੈਂਟ ਜਿਹੜਾ ਆ ਉਹ ਬੰਦ ਹੋ ਜਾਂਦਾ ਹੈ। ਤਾਂ ਕੀ ਇਸ ਦੇ ਪਿੱਛੇ ਕਾਰਨ ਹੈ, ਉਹ ਉਸ ਨੂੰ ਵੀ ਪਤਾ ਨਹੀਂ ਲੱਗ ਰਿਹਾ। ਤਾਂ ਜੇਕਰ ਗੱਲ ਕਰੀਏ ਤੇ ਇਹ ਪਹਿਲਾ ਮਾਮਲਾ ਨਹੀਂ ਹੈ ਜਿਹੜਾ ਕਿ ਨਵਰਾਤਰਿਆਂ ਤੋਂ ਬਾਅਦ ਇਸ ਤਰ੍ਹਾਂ ਦਾ ਸਾਹਮਣੇ ਆਇਆ ਹੋਵੇ। ਜੇਕਰ ਜੀਰਕਪੁਰ ਦੀ ਗੱਲ ਕਰੀਏ ਤਾਂ ਜੀਰਕਪੁਰ ਦੇ ਵਿੱਚ ਵੀ ਇੱਕ ਹੋਟਲ ਤੇ ਰੋਟੀ ਖਾਣ ਗਏ ਸਨ ਪਰਿਵਾਰ, ਤਾਂ ਜਦੋਂ ਉਹਨਾਂ ਵੱਲੋਂ ਭੋਜਨ ਮੰਗਵਾਇਆ ਗਿਆ ਤਾਂ ਉਸ ਦੇ ਵਿੱਚ ਵੀ ਖਾਧੀ ਹੋਈ ਹੱਡੀ ਜਿਹੜੀ ਹੈ ਉਹ ਉਹਨਾਂ ਦੇ ਭੋਜਨ ਦੇ ਵਿੱਚ ਮਿਲੀ ਸੀ। ਤਾਂ ਹੁਣ ਇਹ ਨਵਾਂ ਦੂਸਰਾ ਮਾਮਲਾ ਜਿਹੜਾ ਇਹ ਨਿਕਲ ਕੇ ਸਾਹਮਣੇ ਆਇਆ, ਜਿਸ ਦੀ ਆਡੀਓ ਤੇ ਵੀਡੀਓ ਜਿਹੜੀ ਹੈ ਉਹ ਲੜਕੀ ਵੱਲੋਂ ਦਿਖਾਈ ਜਾ ਰਹੀ ਹੈ। ਤਾਂ ਤੁਸੀਂ ਵੀ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਇਸ ਤਸਵੀਰਾਂ ਦੇ ਵਿੱਚ ਲੜਕੀ ਵੱਲੋਂ ਇਹ Veg ਬਰਿਆਨੀ ਮੰਗਾਈ ਗਈ ਸੀ। ਤਾਂ Veg ਬਰਿਆਨੀ ਜਦੋਂ ਉਸਨੇ ਦੋ ਤਿੰਨ ਚਮਚੇ ਖਾਧੇ ਤਾਂ ਥੋੜ੍ਹੀ ਥੱਲੇ ਜਿਹੜਾ ਆ ਦੋ ਮਾਸ ਦੇ ਟੁਕੜੇ ਉਸ ਦੇ ਵਿੱਚ ਦਿਖਾਏ ਜਾ ਰਹੇ ਨੇ। ਤਾਂ ਉਸ ਨੇ ਦੋਸ਼ ਲਗਾਇਆ ਕਿ ਇਹ ਸੋਚੀ ਸਮਝੀ ਸਾਜ਼ਿਸ਼ ਹੈ, ਅਸੀਂ ਨਵਰਾਤਰੇ ਮਨਾ ਕੇ ਹਟੇ ਹਾਂ, ਮਾਤਾ ਦਾ 9 ਦਿਨ ਗੁਣਗਾਨ ਕੀਤਾ, ਉਸ ਦਾ ਚਿੰਤਨ ਕੀਤਾ ਹੈ ਤੇ ਬਾਅਦ ਵਿੱਚ ਸਾਨੂੰ ਜੋ ਆਰਡਰ ਕੀਤੇ ਹੋਏ ਖਾਣਿਆਂ ਦੇ ਵਿੱਚੋਂ ਮਾਸ ਦੇ ਟੁਕੜੇ ਮਿਲਦੇ ਨੇ, ਇਹ ਕਿਤੇ ਨਾ ਕਿਤੇ ਚਿੰਤਾਜਨਕ ਵਿਸ਼ਾ ਹੈ। ਤਾਂ ਉੱਥੇ ਹੀ ਕਿਤੇ ਨਾ ਕਿਤੇ ਇਹਨਾਂ ਕੰਪਨੀਆਂ ਦੇ ਉੱਤੇ ਸਵਾਲੀਆ ਨਿਸ਼ਾਨ ਵੀ ਖੜਾ ਹੁੰਦਾ ਹੈ ਕਿ ਇਹਨਾਂ ਕੰਪਨੀਆਂ ਦੇ ਵਿੱਚ ਕਿੱਦਾਂ ਜਿਹੜੇ ਕਰਿੰਦੇ ਨੇ ਉਹ ਧਿਆਨ ਦੇ ਨਾਲ ਕੰਮ ਨਹੀਂ ਕਰਦੇ, ਜਾਂ ਫਿਰ ਜਿਨ੍ਹਾਂ ਵੱਲੋਂ ਇਹ ਪਰੋਸਿਆ ਜਾਂਦਾ ਹੈ ਤਾਂ ਉਹਨਾਂ ਵੱਲੋਂ ਕਿੱਡੀ ਲਾਪਰਵਾਹੀ ਜਿਹੜੀ ਹੈ ਇਹ ਵਰਤੀ ਗਈ ਹੈ ਕਿ ਇੱਕ Veg ਬਰਿਆਨੀ ਦੀ ਥਾਂ ਤੇ ਨਾਨ Veg ਬਰਿਆਨੀ ਜਿਹੜੀ ਹੈ ਉਹ ਮੰਗਾ ਲਈ ਗਈ ਹੈ। ਤਾਂ ਲੜਕੀ ਵੱਲੋਂ ਰੋ ਰੋ ਕੇ ਸਾਰੀ ਆਪਣੀ ਹੱਡ ਬੀਤੀ ਜਿਹੜੀ ਆ ਉਹ ਦੱਸੀ ਹੈ। ਤਾਂ ਆਓ ਤੁਸੀਂ ਵੀ ਸੁਣ ਲਓ ਆਖਿਰਕਾਰ ਉਹ ਲੜਕੀ ਵੱਲੋਂ ਕੀ ਕੁਝ ਕਿਹਾ ਗਿਆ।
हेलो एवरीवन, मैंने अभी स्विगी से अपने लिए Veg बिरयानी Order करी थी। रेस्टोरेंट का नाम है लखनवी कबाब पराठा, आम्रपाली लेज़र वैली, सेक्टर 2, बिसरख। और मेरे को रिसीव हुई है ये नॉन Veg बिरयानी। ये देखिए, सी। और मैंने इसमें से एक दो बाइट खा भी ली है। मैं एकदम प्योर वेजिटेरियन लड़की हूँ और नवरात्रों में इन लोगों ने ये नॉन Veg बिरयानी भेजी है। ये जानबूझ के किया गया है, जिसने भी किया है ये जानबूझ के किया गया है। जब Veg बिरयानी मंगाई है तो नॉन Veg भेज कैसे दिया? और order place करने के बाद तुरंत रेस्टोरेंट बंद हो गया और कोई फ़ोन नहीं लग रहा है। और मैंने ये ऑर्डर स्विगी से मंगाया है।